International body builder Varinder Singh Ghuman ਹੋਣਾ ਦੀ ਕੱਲ ਜਿਹੜੀ ਹੈ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਵਿਖੇ ਮੌਤ ਹੋ ਗਈ ਸੀ। ਜਾਣਕਾਰੀ ਮਿਲੀ ਸੀ ਜਿਹੜਾ ਕਿ ਇਲਾਜ ਕਰਾਉਣ ਗਏ ਸੀ ਮੋਢੇ ਦਾ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਅਟੈਕ ਆਉਣ ਦੇ ਨਾਲ ਮੌਤ ਹੋ ਗਈ ਸੀ। ਤਾਂ ਹੁਣ ਅੱਜ ਤਿੰਨ ਵਜੇ ਜਿਹੜਾ ਜਲੰਧਰ ਦੇ ਮਾਡਲ ਸ਼ਮਸ਼ਾਨ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਣਾ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿਹਦੇ ਲਈ ਜਿਹੜਾ ਕਿ ਅੰਤਿਮ ਯਾਤਰਾ ਲਈ ਜਿਹੜੀ ਵਾਹਨ ਆ ਉਹ ਇੱਥੇ ਪਹੁੰਚ ਚੁੱਕਿਆ ਹੈਗਾ, ਜਿਹਦੇ ਤੇ ਸਪੈਸ਼ਲ ਜਿਹੜੇ ਆ ਬੈਨਰ ਲਗਾਏ ਗਏ ਨੇ, ਜਿਹਦੇ ਵਿੱਚ ਲਿਖਿਆ ਗਿਆ ਵਰਿੰਦਰ ਸਿੰਘ ਘੁੰਮਣ ਨੂੰ ਸ਼ਰਧਾਂਜਲੀ, ਪੰਜਾਬ ਦਾ ਹੀਰਾ, ਕਿਉਂਕਿ ਕਾਫੀ ਨਾਮ ਜਿਹੜਾ ਹੈ ਉਸਨੇ ਪੰਜਾਬ ਦਾ ਤੇ ਭਾਰਤ ਦਾ ਨਾਮ ਜਿਹੜਾ ਪੂਰੇ ਵਰਲਡ ਦੇ ਵਿੱਚ ਚਮਕਾਇਆ ਸੀਗਾ। ਬੋਡੀ ਬਿਲਡਿੰਗ ਦੇ ਵਿੱਚ ਲੈ ਕੇ ਬੋਡੀ ਬਿਲਡਿੰਗ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਕਈ ਕੰਮ ਕੀਤੇ ਹੈਗੇ ਨੇ, ਤਾਂ ਜਿਸ ਨੂੰ ਲੈ ਕੇ ਕਾਫੀ ਨਾਮ ਜਿਹੜਾ ਹੈ ਵਰਿੰਦਰ ਸਿੰਘ ਘੁੰਮਣ ਦਾ ਇਸ ਵਿੱਚ ਹੈਗਾ ਸੀਗਾ। ਇਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਕੀ ਹੈ ਗੱਲ ਕਰੀਏ ਤਾਂ ਬੋਡੀ ਬਿਲਡਿੰਗ ਲੈ ਕੇ ਕਾਫੀ ਕੰਮ ਜਿਹੜਾ ਵਰਿੰਦਰ ਸਿੰਘ ਘੁੰਮਣ ਹੋਣਾ ਵੱਲੋਂ ਕੀਤਾ ਗਿਆ ਸੀਗਾ ਔਰ ਬੋਡੀ ਬਾਲੀਵੁੱਡ ਫਿਲਮਾਂ ਵਿੱਚ ਵੀ ਜਿਹੜਾ ਕਿ ਕਾਫੀ ਕੰਮ ਕੀਤਾ ਸੀਗਾ। ਵੱਡੇ ਕਲਾਕਾਰ ਦੀ ਗੱਲ ਕਰੀਏ ਤਾਂ ਜਿਹੜਾ ਕਿ ਸਲਮਾਨ ਖਾਨ ਹੋਣਾ ਨਾਲ ਰੋਹਿਤ ਸ਼ੈਟੀ ਦੀ ਫਿਲਮ ਦੇ ਵਿੱਚ ਕਾਫੀ ਕੰਮ ਕੀਤਾ ਹੈਗਾ। ਔਰ ਅਗਰ ਗੱਲ ਕਰੀਏ ਤਾਂ ਜਿਹੜਾ ਕਹਿੰਦੇ ਪੰਜਾਬੀ ਫਿਲਮ 'ਚ ਵੀ ਕੰਮ ਕੀਤਾ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੋਲੀਟਿਕਸ 'ਚ ਆਉਣ ਦੀ ਜਿਹੜੀ ਇਹ ਗੱਲ ਕਰਦੇ ਸੀਗੇ। ਤਾਂ ਹੁਣ ਸ਼ਵ ਵਾਹਨ ਉਹਨਾਂ ਦਾ ਪਹੁੰਚ ਚੁੱਕਿਆ ਹੈਗਾ। ਕੁਝ ਹੀ ਦੇਰ ਦੇ ਵਿੱਚ ਅੰਤਿਮ ਯਾਤਰਾ ਜਿਹੜੀ ਹੈ ਉਹ ਇੱਥੋਂ ਦੀ ਨਿਕਲਣੀ ਹੈਗੀ ਹੈ। ਅੰਤਿਮ ਯਾਤਰਾ ਨਿਕਲੇਗੀ ਤਾਂ ਉਸ ਤੋਂ ਬਾਅਦ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਵਿਖੇ ਜਿਹੜਾ ਕਿ ਤਿੰਨ ਵਜੇ ਅੰਤਿਮ ਸੰਸਕਾਰ ਹੋਣਾ ਹੈ। ਤਾਂ ਜਿਵੇਂ ਕਿ ਜਿਹੜਾ ਅੰਤਿਮ ਯਾਤਰਾ ਹੈ ਉਸ ਨੂੰ ਜਿਹੜੀ ਕੀ ਹੈ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਸ਼ਾਨ ਦੱਸੀ ਜਾ ਰਹੀ ਸੀ ਵਰਿੰਦਰ ਘੁੰਮਣ। ਕਾਫੀ ਨਾਮ ਉਹਨਾਂ ਨੇ ਜਿਹੜਾ ਕਮਾਇਆ ਹੈਗਾ, ਬੋਡੀ ਬਿਲਡਿੰਗ 'ਚ ਅੱਛਾ ਕੰਮ ਕੀਤਾ ਹੈ, ਬਾਲੀਵੁੱਡ ਇੰਡਸਟਰੀ 'ਚ ਅੱਛਾ ਉਹਨਾਂ ਨੇ ਕੰਮ ਕੀਤਾ ਹੈਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਕਾਫੀ ਉਹਨਾਂ ਦੇ ਚਾਹਵਾਨ ਵਾਲਿਆਂ ਨੂੰ ਜਿਹੜਾ ਕੀ ਹੈ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ। ਕਾਫੀ ਜਿਹੜੇ ਉਹਨਾਂ ਦੇ ਚਾਹਵਾਨ ਹੈ, ਕੱਲ੍ਹ ਤੋਂ ਜਦੋਂ ਉਹਨਾਂ ਨੂੰ ਖਬਰ ਮਿਲੀ ਹੈ ਔਰ ਮੌਤ ਦੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਚਾਹਵਾਨ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਇੱਥੇ ਪਹੁੰਚ ਕੇ ਜਿਹੜਾ ਕੀ ਹੈ ਕਾਫੀ ਮਨ ਉਹਨਾਂ ਦਾ ਭਰਿਆ ਹੋਇਆ। ਗੱਲਬਾਤ ਕਰਨ ਲੱਗੇ ਉਹਨਾਂ ਨੇ ਦੱਸਿਆ ਕਿ ਜਿਹੜੇ ਵਰਿੰਦਰ ਘੁੰਮਣ ਨੇ ਉਹ ਕਾਫੀ ਖੁਸ਼ਦਿਲ ਇਨਸਾਨ ਸੀਗੇ, ਹਰ ਕਿਸੇ ਨਾਲ ਉਹ ਜਿਹੜਾ ਹੈ ਖੁਸ਼ ਕਿਸਮ ਦਿਲ ਹੋ ਕੇ ਮਿਲਦੇ ਸੀਗੇ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਗੱਲ ਕਰਦੇ ਸੀਗੇ, ਪੰਜਾਬ ਦੇ ਯੁਵਾ ਪੀੜ੍ਹੀ ਲਈ ਗੱਲ ਕਰਦੇ ਸੀ ਔਰ ਯੂਥ ਨੂੰ ਜਿਹੜਾ ਕਿ ਹਮੇਸ਼ਾ ਕਸਰਤ ਵੱਲ ਜੋੜ ਕੇ ਰੱਖਣ ਦੀ ਗੱਲ ਕਰਦੇ ਸੀਗੇ। ਤਾਂ ਅੱਜ ਜਿਹੜਾ ਕੀ ਹੈ ਮਨ ਭਰ ਕੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈਗਾ, ਮਨ ਭਰ ਕੇ ਸ਼ਰਧਾਂਜਲੀ ਜਿਹੜੀ ਹੈ ਵਰਿੰਦਰ ਘੁੰਮਣ ਨੂੰ ਦਿੱਤੀ ਜਾ ਰਹੀ ਹੈ। ਤਾਂ ਔਰ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿਸ ਤਰ੍ਹਾਂ ਜਿਹੜੇ ਕਿ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਯਾਰ ਦੋਸਤ ਨੇ ਜਿਹੜੇ ਉਹਨਾਂ ਨਾਲ ਰਹਿੰਦੇ ਸੀਗੇ, ਜਿਹੜੇ ਉਹਨਾਂ ਨਾਲ ਕਸਰਤ ਕਰਦੇ ਸੀ, ਖਾਸ ਕਰਕੇ ਜਿਮ ਜਿਹੜਾ ਕਿ ਉਹਨਾਂ ਨਾਲ ਲਗਾਉਂਦੇ ਸੀ ਔਰ ਬੋਡੀ ਬਿਲਡਿੰਗ ਜਿਹੜੀ ਉਹਨਾਂ ਨਾਲ ਕਰਦੇ ਸੀਗੇ। ਤਾਂ ਉਹ ਯਾਰ ਦੋਸਤ ਉਹਨਾਂ ਦੇ ਇੱਥੇ ਪਹੁੰਚੇ ਨੇ, ਮਨ ਭਰਿਆ ਹਰ ਕਿਸੇ ਦਾ, ਕਿਉਂਕਿ ਇੱਕ ਸ਼ੌਕਿੰਗ ਨਿਊਜ਼ ਸੀਗੀ ਆਪਣੇ ਆਪ ਨੂੰ ਫਿਟ ਰੱਖਣ ਵਾਲੇ ਵਰਿੰਦਰ ਸਿੰਘ ਘੁੰਮਣ ਹੋਣਾ ਦੀ ਇਸ ਤਰ੍ਹਾਂ ਜਿਹੜੀ ਕੀ ਹੈ ਮੌਤ ਹੋ ਜਾਣੀ, ਤਾਂ ਕਾਫੀ ਚਿੰਤਾਜਨਕ ਗੱਲ ਹੁੰਦੀ ਹੈ, ਕਾਫੀ ਸ਼ੌਕਿੰਗ ਨਿਊਜ਼ ਹੋ ਜਾਂਦੀ ਹੈ ਜਦੋਂ ਇੱਕਦਮ ਤੇ ਇਹੋ ਜਿਹੀ ਘਟਨਾ ਜਿਹੜੀ ਹੈ ਸੁਣਨ ਨੂੰ ਮਿਲਦੀ ਹੈਗੀ ਹੈ। ਤਾਂ ਤਸਵੀਰਾਂ ਸਿੱਧੀਆਂ ਜਿਹੜੀਆਂ ਜਮਸ਼ੇਰ ਖਾਸ ਤੋਂ ਉਹਨਾਂ ਦੇ ਜੱਦੀ ਪਿੰਡ ਤੋਂ ਦਿਖਾ ਰਹੇ ਹਾਂ।
ਜਿੱਥੇ ਵਰਿੰਦਰ ਸਿੰਘ ਘੁੰਮਣ ਹੋਣਾ ਦੀ ਮ੍ਰਿਤਕ ਦੇਹ ਪਈ ਹੋਈ ਹੈ। ਤਾਂ ਇੱਥੋਂ ਦੀ ਹੀ ਜਿਹੜੀ ਅੰਤਿਮ ਯਾਤਰਾ ਕੁਝ ਹੀ ਦੇਰ ਦੇ ਵਿੱਚ ਜਲੰਧਰ ਦੇ ਮਾਡਲ ਟਾਊਨ ਵਿੱਚ ਪਹੁੰਚੇਗੀ। ਮਾਡਲ ਟਾਊਨ ਦਾ ਸ਼ਮਸ਼ਾਨ ਘਾਟ ਵਿਖੇ ਜਿਹੜੀ ਹੈ ਕੁਝ ਹੀ ਦੇਰ ਦੇ ਵਿੱਚ ਪਹੁੰਚੇਗੀ, ਤਾਂ ਜਿਹੜਾ ਕਿ ਇੱਥੋਂ ਦੀ ਰਵਾਨਾ ਹੋਵੇਗੀ, ਫਿਰ ਉੱਥੇ ਜਾ ਕੇ ਜਿਹੜਾ ਕਿ ਅੰਤਿਮ ਸੰਸਕਾਰ ਹੋਵੇਗਾ। ਸਵੇਰ ਤੋਂ ਜਿਹੜਾ ਕੀ ਹੈ ਵਿਧਾਇਕ, ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਪਹੁੰਚੇ ਸੀਗੇ, ਉਹਨਾਂ ਦੇ ਚਾਹਵਾਨ ਇੱਥੇ ਪਹੁੰਚ ਰਹੇ ਨੇ, ਰਿਸ਼ਤੇਦਾਰ ਪਹੁੰਚ ਰਹੇ ਨੇ। ਹਰ ਕਿਸੇ ਦੀ ਅੱਖ ਜਿਹੜੀ ਹੈ ਨਮ ਹੈ, ਤਾਂ ਹਰ ਕੋਈ ਜਿਹੜਾ ਹੈ ਵਰਿੰਦਰ ਸਿੰਘ ਘੁੰਮਣ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪਹੁੰਚ ਰਿਹਾ। ਜਦੋਂ ਬੀਤੀ ਰਾਤ ਵੀ ਜਦੋਂ ਇਹ ਗੱਲ ਸਭ ਨੂੰ ਪਤਾ ਲੱਗੀ ਹੈ, ਖਬਰ ਪਤਾ ਲੱਗੀ ਕਿ ਵਰਿੰਦਰ ਸਿੰਘ ਘੁੰਮਣ ਹੋਣਾ ਦੀ ਮੌਤ ਹੋ ਗਈ ਹੈ, ਤਾਂ ਉਸ ਤੋਂ ਬਾਅਦ ਵੀ ਜਿਹੜੇ ਉਹਨਾਂ ਦੇ ਯਾਰ ਦੋਸਤ ਸੀ, ਚਾਹਵਾਨ ਸੀਗੇ, ਉਹਨਾਂ ਦੇ ਮਾਡਲ ਹਾਊਸ ਵਾਲੇ ਘਰ ਵਿਖੇ ਪਹੁੰਚ ਗਏ ਸੀਗੇ। ਕਾਫੀ ਜਿਹੜੇ ਲੋਕ ਉੱਥੇ ਇਕੱਠੇ ਹੋ ਗਏ ਸੀਗੇ। ਤਾਂ ਉੱਥੇ ਇਲਾਕਾ ਜਿਹੜਾ ਰਿਹਾਇਸ਼ੀ ਹੋਣ ਕਰਕੇ, ਕੰਜਸਟਡ ਇਲਾਕਾ ਹੋਣ ਕਰਕੇ ਪਰਿਵਾਰ ਵੱਲੋਂ ਫੈਸਲਾ ਲਿੱਤਾ ਗਿਆ ਕਿ ਜਿਹੜਾ ਕਿ ਜਮਸ਼ੇਰ ਖਾਸ ਵਿਖੇ ਇੱਥੇ ਮ੍ਰਿਤਕ ਦੇਹ ਲਿਆਂਦੀ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਕਿ ਦੇਰ ਰਾਤ ਜਦੋਂ ਇੱਥੇ ਮ੍ਰਿਤਕ ਦੇਹ ਪਹੁੰਚਦੀ ਹੈ, ਪਰਿਵਾਰ ਦਾ ਜਿਹੜਾ ਕਿ ਕਾਫੀ ਰੋ ਰੋ ਕੇ ਵੀ ਬੁਰਾ ਹਾਲ ਸੀਗਾ। ਤਾਂ ਹੁਣ ਇਹ ਤਸਵੀਰਾਂ ਨੇ, ਅੰਤਿਮ ਯਾਤਰਾ ਲਈ ਜਿਹੜੀ ਵਾਹਨ ਹੈ ਉਸ ਨੂੰ ਤਿਆਰ ਕੀਤਾ ਜਾ ਰਿਹਾ ਹੈਗਾ, ਫੁੱਲਾਂ ਦੀ ਜਿਹੜੇ ਕਿ ਨਾਲ ਸਜਾਇਆ ਵੀ ਜਾ ਰਿਹਾ। ਪਰਿਵਾਰ ਦੀ ਗੱਲ ਕਰੀਏ ਤਾਂ ਵਰਿੰਦਰ ਸਿੰਘ ਘੁੰਮਣ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ, ਤਿੰਨ ਬੱਚੇ ਨੇ। ਉਹਨਾਂ ਦੇ ਪਿਤਾ ਜੀ ਉਹਨਾਂ ਦੇ ਨਾਲ ਹਸਪੀਟਲ ਇਲਾਜ ਲਈ ਜਦੋਂ ਸਵੇਰੇ ਗਏ ਸੀਗੇ, ਤਾਂ ਉਹਨਾਂ ਦੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਨੂੰ ਕੁਝ ਹੋਇਆ ਹੈ ਔਰ ਹਸਪੀਟਲ ਵਾਲੇ ਜਵਾਬ ਨਹੀਂ ਦੇ ਰਹੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰਿਕ ਸਦੱਸਿਆਂ ਨੂੰ ਜਿਹੜਾ ਜਲੰਧਰ ਸੂਚਨਾ ਦਿੱਤੀ। ਤਾਂ ਉਸ ਤੋਂ ਬਾਅਦ ਉਹ ਜਲੰਧਰ ਪਹੁੰਚਦੇ ਨੇ। ਜਲੰਧਰੋਂ ਪਰਿਵਾਰਿਕ ਸਦੱਸਿਆ ਜਦੋਂ ਅੰਮ੍ਰਿਤਸਰ ਪਹੁੰਚਦੇ ਨੇ ਤਾਂ ਉੱਥੇ ਕਾਫੀ ਹੰਗਾਮਾ ਜਿਹੜਾ ਹੋਇਆ ਹੈਗਾ। ਚਾਰ ਤਿੰਨ ਤੋਂ ਚਾਰ ਵਜੇ ਦੇ ਕਰੀਬ ਜਿਹੜਾ ਕੀ ਹੈ ਪਤਾ ਲੱਗਦਾ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਉਸ ਤੋਂ ਬਾਅਦ ਪੂਰਾ ਪਰਿਵਾਰਿਕ ਸਦੱਸਿਆ ਜਿਹੜੇ ਨੇ, ਪੂਰਾ ਪਰਿਵਾਰ ਆ ਉਹ ਗਮ ਵਿੱਚ ਚਲਾ ਜਾਂਦਾ ਹੈਗਾ। ਕਾਫੀ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਿਆ ਹੈਗਾ। ਤਾਂ ਕੁਝ ਹੀ ਦੇਰ ਦੇ ਵਿੱਚ ਅੰਤਿਮ ਯਾਤਰਾ ਲਈ ਜਿਹੜੀ ਹੈ ਵਾਹਨ ਇੱਥੋਂ ਦੀ ਰਵਾਨਾ ਹੋਵੇਗਾ। ਵਰਿੰਦਰ ਸਿੰਘ ਘੁੰਮਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਇੱਥੋਂ ਦੀ ਰਵਾਨਾ ਹੋਵੇਗਾ। ਤਾਂ ਮਾਡਲ ਟਾਊਨ ਵਿੱਚ ਤਿੰਨ ਵਜੇ ਜਿਹੜਾ ਕੀ ਹੈ ਅੰਤਿਮ ਸੰਸਕਾਰ ਅੱਜ ਕੀਤਾ ਜਾਣਾ ਹੈਗਾ। ਹਰ ਕਿਸੇ ਦੀ ਅੱਖਾਂ ਜਿਹੜੀਆਂ ਨਮ ਹੋ ਕੇ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪਹੁੰਚ ਰਹੇ ਨੇ ਵਰਿੰਦਰ ਸਿੰਘ ਘੁੰਮਣ ਹੋਣਾ ਨੂੰ। ਕਾਫੀ ਨਾਮ ਜਿਹੜਾ ਵਰਿੰਦਰ ਸਿੰਘ ਘੁੰਮਣ ਹੋਣਾ ਨੇ ਬਤਾਇਆ। ਔਰ ਤੁਹਾਨੂੰ ਦੱਸ ਦਈਏ, ਜਿਹੜਾ ਡੇਅਰੀ ਫਾਰਮ ਹੈ, ਇੱਥੇ ਹਮੇਸ਼ਾ ਵਰਿੰਦਰ ਸਿੰਘ ਘੁੰਮਣ ਇੱਥੇ ਪਹੁੰਚਦੇ ਸੀ। ਇੱਥੇ ਜਦੋਂ ਅਸੀਂ ਵਰਕਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਖੁਸ਼ਦਿਲ ਇਨਸਾਨ ਸੀਗੇ, ਆ ਕੇ ਹਮੇਸ਼ਾ ਖੁਸ਼ੀ ਨਾਲ ਮਿਲਦੇ ਸੀਗੇ। ਗਰਾਊਂਡ ਟੂ ਅਰਥ ਵਰਿੰਦਰ ਸਿੰਘ ਘੁੰਮਣ ਸੀਗੇ ਔਰ ਹਮੇਸ਼ਾ ਆ ਕੇ ਜਿਹੜਾ ਕੀ ਹੈ ਚੰਗੀ ਨਸੀਹਤ ਦਿੰਦੇ ਸੀ ਔਰ ਆ ਕੇ ਖੁਦ ਜਿਹੜਾ ਕਿ ਉਹਨਾਂ ਨਾਲ ਕੰਮ ਨਾਲ ਹੱਥ ਵੀ ਵਟਾਉਂਦੇ ਸੀ। ਔਰ ਦੂਸਰੀ ਗੱਲ ਕਰੀਏ ਤਾਂ ਉਹਨਾਂ ਦੀ ਆਪਣੀ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਵੀ ਜਿਹੜਾ ਕਿ ਉਹ ਖੁਦ ਕੰਮ ਕਰਨ ਲਈ ਪਹੁੰਚਦੇ ਸੀਗੇ। ਤਾਂ ਜਦੋਂ ਵੀ ਇੱਥੇ ਆਉਂਦੇ ਸੀ ਹਰ ਕਿਸੇ ਨਾਲ ਖੁਸ਼ ਦਿਲ ਹੋ ਕੇ ਮਿਲਦੇ ਸੀਗੇ। ਤਾਂ ਐਡਾ ਵੱਡਾ ਨਾਮ ਕਮਾ ਕੇ ਵੀ ਜਦੋਂ ਇਸ ਤਰ੍ਹਾਂ ਦਾ ਨੇਚਰ ਰੱਖਣਾ ਤਾਂ ਕਾਫੀ ਜਿਹੜੀ ਇਹ ਵੱਡੀ ਗੱਲ ਹੁੰਦੀ ਹੈ। ਤਾਂ ਉਸ ਨੂੰ ਲੈ ਕੇ ਲੋਕ ਵੀ ਜਿਹੜਾ ਕੀ ਹੈ ਕਾਫੀ ਜੁੜਦੇ ਨੇ। ਤਾਂ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਦੇ ਰਵਾਂਗੇ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।